ਐਰਿਕ ਐਡਮਸ, ਆਪਾਂ ਸਾਰਿਆਂ ਨੂੰ ਪਤਾ ਆ New York ਤੋਂ, ਜੱਜ ਨੇ ਅੱਜ ਐਰਿਕ ਐਡਮ ਦਾ ਕੇਸ ਆ ਡਿਸਮਿਸ ਕਰ ਦਿੱਤਾ ਤੇ ਨਾਲ ਇਹ ਵੀ ਕਹਿ ਦਿੱਤਾ ਵੀ ਉਹਦੇ ਅਗੇਂਸਟ ਕੇਸ ਜਿਹੜਾ ਦੁਬਾਰਾ ਕੀ ਨਹੀਂ ਲਿਆ ਜਾ ਸਕਦਾ ਹੈਗਾ। ਸੋ ਇਹ ਬੜੀ ਹੈਰਾਨੀ ਦੀ ਗੱਲ ਹੈਗੀ ਆ। ਡਿਪਾਰਟਮੈਂਟ ਆਫ ਜਸਟਿਸ ਨੇ ਜਿਹੜਾ ਆ ਸਾਰੇ ਕੇਸ ਆ ਉਹ ਡ੍ਰੌਪ ਕਰ ਦਿੱਤੇ ਹੈਗੇ ਆ, ਜੋ New York ਦਾ Mayor Eric Adams ਹੈਗਾ।
ਜੀ, ਸੋ ਕਹਿੰਦੇ ਵੀ ਕਰਪਸ਼ਨ ਕੇਸ ਪ੍ਰੈਜੁਡਿਸ ਦੇ ਨਾਲ ਜਿਹੜੇ ਆ ਉਹ ਡਿਸਮਿਸ ਕੀਤੇ ਗਏ ਆ। ਜੱਜ ਨੇ ਜਿਹੜੀ ਆ ਇਹ ਰੂਲਿੰਗ ਜਿਹੜੀ ਉਹ ਕੀਤੀ ਆ ਤੇ ਸੋ ਦੁਬਾਰਾ ਕਹਿੰਦੇ ਵੀ ਜਿਹੜਾ ਉਹ ਨਹੀਂ ਲਿਆਂਦਾ ਜਾ ਸਕਦਾ। ਕਮਾਲ ਦੀ ਗੱਲ ਹੈ ਦੇਖੋ ਹਰਜੋਤ ਸਿੰਘ ਜੀ, ਵੀ ਉਹੀ ਬੰਦਾ ਜਿੱਥੇ ਕਰਪਸ਼ਨ ਦੇ ਜਿਹੜੇ ਏਡੇ ਚਾਰਜੇਸ ਲੱਗੇ ਸੀ, ਇਹ ਉਹੀ ਬੰਦਾ ਹੈ ਜਿਹਦੇ ਖਿਲਾਫ ਡੋਨਲਡ ਟਰੰਪ ਹੁਣੀ ਤੇ ਟਰੰਪ ਪ੍ਰਸ਼ਾਸਨ, ਉਹਨਾਂ ਦੇ ਜਿਹੜੇ ਸਮਰਥਕ ਆ, ਉਹ ਇੱਕ ਟਾਈਮ ਦੇ ਉੱਤੇ ਕਿੰਨਾ ਉਲਟ ਬੋਲਦੇ ਸੀਗੇ, ਪਰ ਜਦੋਂ ਤੋਂ ਇਸਨੇ ਉੱਥੇ ਇਮੀਗ੍ਰੇਸ਼ਨ ਕ੍ਰੈਕਡਾਊਨ 'ਚ ਇਹਨਾਂ ਦਾ ਸਾਥ ਦੇਣ ਦੀ ਗੱਲ ਮੰਨੀ ਆ, ਉਦੋਂ ਤੋਂ ਇਸ ਤੇ ਉਲਟ ਜਿਹੜੇ ਕੇਸ ਆ ਉਹ ਡਿਸਮਿਸ ਹੋ ਗਏ ਆ ਤੇ ਹੁਣ ਦੁਬਾਰਾ ਵੀ ਜਿਹੜਾ ਕਹਿੰਦੇ ਵੀ ਕੇਸ ਨਹੀਂ ਲਿਆਂਦਾ ਜਿਹੜਾ ਉਹ ਜਾ ਸਕਦਾ। ਉੱਦਾਂ ਡਿਪਾਰਟਮੈਂਟ ਆਫ ਜੇ ਦੀ ਜਿਹੜੀ ਰਿਕਮੈਂਡੇਸ਼ਨ ਸੀਗੀ ਡ੍ਰੌਪ ਕਰਨਾ ਇਸ ਕੇਸ ਨੂੰ ਤੇ ਚਾਰਜੇਸ ਰਿਟੇਨ, ਉਹਨਾਂ ਨੇ ਇਹ ਮੱਦ ਰੱਖੀ ਸੀ ਵੀ ability to restore charges Department of Justice ਨੇ, ਪਰ ਜੱਜ ਨੇ ਕਿਹਾ ਵੀ ਹੁਣ ਤਾਂ ਆਪਾਂ ਚਾਰਜ ਹੀ ਜਿਹੜੇ ਮੁੜ ਕੇ ਦੁਬਾਰਾ ਨਹੀਂ ਜਿਹੜੇ ਉਹ ਲਿਆਂਦੇ ਜਾ ਸਕਦੇ। ਸੋ ਜੱਜ ਇੱਕ ਕਦਮ ਹੋਰ ਅੱਗੇ ਇਸ ਚੀਜ਼ ਦੇ ਵਿੱਚ ਵੱਧ ਗਿਆ ਆ। ਕਹਿੰਦੇ ਵੀ ਇਹ ਰੂਲਿੰਗ ਰਿਕਮੈਂਡੇਸ਼ਨ ਜਿਹੜੀ ਪੌਲ ਕਲੀਮੈਂਟ ਆ, ਇਹ ਕੰਜ਼ਰਵੇਟਿਵ ਅਟਰਨੀ ਨੇ ਜਿਨ੍ਹਾਂ ਨੂੰ ਅਪਾਇੰਟ ਕੀਤਾ ਗਿਆ ਸੀਗਾ ਆਰਗੂਮੈਂਟਸ ਨੂੰ ਚੈਲੰਜ ਕਰਨ ਦੇ ਲਈ ਜਸਟਿਸ ਡਿਪਾਰਟਮੈਂਟ ਦੀ ਰਿਕਮੈਂਡੇਸ਼ਨ ਨੂੰ ਦੇਖਦੇ ਹੋਏ, ਤੇ ਕਹਿੰਦੇ ਵੀ case dropped without prejudice, so meaning it could be brought up again, ਪਰ ਇਹਨਾਂ ਨੇ ਵਿਦ ਪ੍ਰੈਜੁਡਿਸ ਕਰਤਾ ਵੀ ਇਹ ਦੁਬਾਰਾ ਜਿਹੜਾ ਉਹ ਨਹੀਂ ਲਿਆਂਦਾ ਜਾ ਸਕਦਾ ਹੈਗਾ।
ਜੀ, ਸੋ ਬਿਲਕੁਲ ਐਰਿਕ ਐਡਮ ਦੀ ਇਲੈਕਸ਼ਨ ਹੋਣੀ ਆ ਸਤੰਬਰ ਮਹੀਨੇ ਦੇ ਵਿੱਚ, ਪਰ ਉਹਨਾਂ ਦੇ ਉੱਤੇ bribery, wire fraud, conspiracy, soliciting campaign contribution from foreign nationals in exchange for political favors, ਇਹ ਸਾਰੇ ਜਿਹੜੇ ਚਾਰਜ ਲੱਗੇ ਸੀ। ਹਾਲਾਂਕਿ ਉਹਨੇ ਕਿਹਾ ਵੀ ਇਹ ਜੀ ਪੋਲੀਟੀਕਲੀ ਮੋਟੀਵੇਟਡ ਸੀ ਤੇ ਗਿਲਟੀ ਨਹੀਂ ਪਲੀਆ ਕੀਤਾ ਸੀ। 2014 ਤੱਕ ਬੈਕ ਇਹ ਜਿਹੜੇ ਚਾਰਜੇਸ ਜਾਂਦੇ ਹੈਗੇ ਆ। ਇੱਕ ਬਰੁਕਲਿਨ ਬੋਰੋ ਦੇ ਪ੍ਰੈਜ਼ੀਡੈਂਟ ਨੇ ਇਹ ਕਿਹਾ ਸੀ ਵੀ ਐਰਿਕ ਐਡਮ ਨੇ ਜੋ ਟਰਕਿਸ਼ ਆਫੀਸ਼ੀਅਲਸ ਆ ਉਹਨਾਂ ਤੋਂ travel benefits, hotel room upgrade, meals ਇਦਾਂ ਦੀ ਚੀਜ਼ ਲਈ, ਤਾਂ ਕਿ ਜੋ ਐਰਿਕ ਐਡਮ ਆ ਉਹਨਾਂ ਨੇ New York ਦੀ ਫਾਇਰ ਡਿਪਾਰਟਮੈਂਟ ਦੇ ਆਫੀਸ਼ੀਅਲਸ ਨੂੰ ਕਿਹਾ ਵੀ ਟਰਕਿਸ਼ ਜੋ ਕੌਂਸਲਰ ਬਿਲਡਿੰਗ ਹੈਗੀ ਆ ਉਸ ਨੂੰ ਪਰਮਿਟ ਦਿੱਤੇ ਜਾਣ, ਜੋ ਕਿ ਇਨਸਪੈਕਸ਼ਨ ਦੇ ਵਿੱਚ ਫੇਲ ਹੋ ਗਈ ਸੀ।